ਕਿਚ ਕਿਚ ਤਾਂ ਕਰਾਂਗੇ ਜਦੋਂ ਸਾਨੂੰ ਤਪਾਉਣਾ ਤੂੰ।
ਮੈਂ ਤਾਂ ਚੱਲਿਆ ਬਾਹਰ।
ਮੈਂ ਕਿਹਾ ਬਹਿ ਜਾ, ਕਿਉਂ ਤੂੰ ਛਿੱਤਰ ਪਰੇਡ ਕਰਾਉਣੀ ਆਪਦੀ?
ਜਾਨਾ ਮੈਂ ਤਾਂ, ਮੈਂ ਆਪਦੀ ਮਰਜ਼ੀ ਨਾਲੇ ਆਉਂਗਾ, ਮੈਨੂੰ ਨਾ ਫੋਨ ਫਾਨ ਕਰਿਓ, ਨਾ ਸੱਦਿਓ ਮੈਨੂੰ।
ਵੀਰੇ, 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 ਮੰਮੀ, ਡੈਡੀ, ਜਲਦੀ ਆਓ। ਵੀਰੇ!
ਕੀ ਹੋ ਗਿਆ?
ਵੀਰੇ!
ਹਰਮਨ, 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 ਕੀ ਹੋ ਗਿਆ ਪੁੱਤ ਤੈਨੂੰ?
ਨੇਹਾ ਪੁੱਤ।
ਹਾਂਜੀ ਡੈਡੀ।
ਤੇਰੀ ਪੜ੍ਹਾਈ ਤਾਂ ਪੂਰੀ ਹੋ ਗਈ ਹੈ ਨਾ?
ਹਾਂਜੀ ਹਾਂਜੀ ਡੈਡੀ, ਹੋ ਗਈ।
ਨੇਹਾ ਦੀ ਪੜ੍ਹਾਈ ਤਾਂ ਪੂਰੀ ਹੋ ਗਈ ਤੇ ਵਧੀਆ ਨੰਬਰ ਲੈ ਕੇ ਪਾਸ ਵੀ ਹੋਈ ਹੈ।
ਹਾਂਜੀ ਮੰਮੀ।
Very good.
ਚੱਲ ਪੁੱਤ, ਤੂੰ ਤਾਂ ਵਧੀਆ ਪੜ੍ਹ ਲਿਖ ਜਾਏਂਗੀ, ਕੋਈ ਨੌਕਰੀ ਮਿਲ ਜੂ, ਰੋਟੀ ਦੇ ਸਿਰੇ ਹੋ ਜਾਏਗੀ ਪੁੱਤ।
ਹਾਂਜੀ।
ਚੱਲ ਪੁੱਤ ਕੰਨੀਓ ਤਾਂ ਨਹੀਂ ਸੁੱਖ ਮਿਲਿਆ, ਧੀਏ ਤੇਰੇ ਕੰਨੀਓ ਤਾਂ ਅਸੀਂ ਵਾਧੂ ਸੌਖੇ ਆ।
ਨਹੀਂ, ਮੈਂ ਤਾਂ ਕਹਿੰਦਾ ਆਪਾਂ ਨੌਕਰੀ ਨੌਕਰੀ ਨਹੀਂ ਕਰਾਉਣੀ।
ਕਿਉਂ, ਕੀ ਗੱਲ?
ਕੱਲੀ ਕੁੜੀ ਆਪਣੇ, ਅਗਲਾ ਕੋਈ ਨਾ ਕੁੜੀ ਦੇ ਸਿਰ ਤੇ ਪਲਦੇ ਨੇ, ਜ਼ਮੀਨ ਬਥੇਰੀ ਆਪਣੇ ਕੋਲ।
ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਤਾਂ ਕੋਈ ਵਧੀਆ ਰਿਸ਼ਤਾ ਦੇਖਦਾ ਵੀ ਕੋਈ ਘਰ ਜਮਾਈ ਦੇਖਾਂਗੇ ਕੋਈ ਆਪਾਂ।
ਡੈਡੀ ਨਹੀਂ, ਮੈਂ ਨਹੀਂ ਕਰਾਉਣਾ ਹਾਲੇ ਵਿਆਹ, ਮੇਰੀ ਉਮਰ ਹੈ ਕੋਈ ਵਿਆਹ ਦੀ?
ਓ ਨੇਹਾ ਪੁੱਤ, ਚੱਲ ਪੜ੍ਹ ਤਾਂ ਲਈ ਪੁੱਤ, ਹੁਣ ਰਿਸ਼ਤਾ ਤਾਂ ਦੇਖਣਾ ਹੀ ਹੈ ਨਾ, ਫਿਰ ਤੇਰਾ ਵਿਆਹ ਤਾਂ ਹੁਣ ਘਰੇ ਤਾਂ ਰੱਖੀਆਂ ਵੀ ਨਹੀਂ ਜਾਂਦੀਆਂ ਧੀਆਂ।
ਫਿਰ ਕੋਈ ਨਹੀਂ ਮੰਮੀ, ਨਾਲੇ ਮੈਂ ਨਹੀਂ ਜਾਣਾ, ਮੈਂ ਤਾਂ ਤੁਹਾਡੇ ਕੋਲ ਹੀ ਰਹੂੰਗੀ।
ਹਾਂ ਪੁੱਤ, ਤੂੰ ਉਰੀ ਰਹੇਂਗਾ ਮੇਰਾ ਪੁੱਤ ਬਣ ਕੇ।
ਡੈਡੀ, ਫਿਰ ਤੁਸੀਂ ਮੇਰਾ ਵਿਆਹ ਕਾਹਤੋਂ ਕਰੀ ਜਾਂਦੇ ਹੋਗੇ?
ਨਹੀਂ ਪੁੱਤ, ਲੋਕ ਗੱਲਾਂ ਬਣਾਉਣ ਲੱਗ ਜਾਂਦੇ ਨੇ।
ਪੁੱਤ, ਮੇਰੀ ਗੱਲ ਸੁਣ। ਤੇਰਾ ਵਿਆਹ ਤਾਂ ਨੇਹਾ ਪੁੱਤ ਕਰਨਾ ਹੀ ਆ ਹਨਾ, ਹੁਣ ਤਾਂ ਪੁੱਤ ਤੂੰ ਹੀ ਸਾਡੀ ਧੀ ਆ ਤੇ ਤੂੰ ਹੀ ਪੁੱਤ ਆ। ਕੋਈ ਨਾ ਪੁੱਤ, ਅਸੀਂ ਤਾਂ ਇਹ ਸੋਚਿਆ ਵੀ ਚੱਲ ਤੇਰਾ ਵਿਆਹ ਕਰਕੇ ਨਾ ਅਸੀਂ ਘਰ ਜਵਾਈ ਰੱਖ ਲਾਂਗੇ। ਕਿਉਂ ਪੁੱਤ, ਨਾ ਤਾਂ ਸਾਨੂੰ ਬੁਢੇਪੇ 'ਚ ਸਹਾਰਾ ਬਣ ਜਾਓਗੇ ਤੁਸੀਂ।
ਹੋਰ? ਬੁਢਾਪੇ 'ਚ ਸੌਖਾ ਹੋ।
ਨਹੀਂ ਪੁੱਤ, ਸਾਨੂੰ ਸਾਂਭਣ ਵਾਲਾ ਕੌਣ ਹੈ ਤੈਨੂੰ ਪਤਾ ਹੀ ਆ।
ਫਿਰ ਹੁਣੇ ਵੀ ਕੋਈ ਨਹੀਂ, 2 ਸਾਲ ਹੋਰ ਰੁਕ ਜਾਓ ਤੁਸੀਂ।
ਹੁਣ ਪੁੱਤ ਤੇਰੀ ਉਮਰ ਹੋਈ ਵੀ ਆ, ਫਿਰ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਨੇ ਪੁੱਤ।
ਪੁੱਤ ਹੁਣ ਨਾ ਤੇਰੀ ਤਾਈ ਵੀ ਕਹਿੰਦੀ ਸੀਗੀ ਗੇਜੋ ਰਿਸ਼ਤੇ ਬਾਰੇ, ਉਹ ਵਧੀਆ ਮੁੰਡਾ ਨੇ, ਵਧੀਆ ਨੌਕਰੀ ਲੱਗਿਆ ਹੋਇਆਗਾ।
ਹੋਰ?
ਨਹੀਂ ਪੁੱਤ, ਤੈਨੂੰ ਪਤਾ ਅੱਜ ਕੱਲ ਮੁੰਡੇ ਨਸ਼ਾ ਕਿੰਨਾ ਕਰਦੇ ਨੇ, ਰਿਸ਼ਤੇ ਕਿੱਥੇ ਮਿਲਦੇ ਨੇ?
ਨਹੀਂ, ਮੈਂ ਤਾਂ ਕਹਿੰਦਾ ਆਪਾਂ ਬਲਜਿੰਦਰ ਨੂੰ ਕਹਾਂਗੇ ਗੇਜੋ ਤਾਈ ਦਾ ਇਹ ਜੀ ਆ।
ਚੱਲ ਦੇਖ ਲਓ।
ਚਲ ਕੋਈ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ ਫਿਰ ਡੈਡੀ, ਕੋਈ ਨਹੀਂ।
ਹਾਂ ਕੋਈ ਨਾ, ਬਲਜਿੰਦਰ ਨਾਲ ਗੱਲ ਕਰ ਲਿਓ, ਜੇ ਬਲਜਿੰਦਰ ਨਾਲ ਕਰਨੀ ਉਹਨੂੰ ਬੁਲਾ ਲਿਓ ਤੁਸੀਂ ਘਰੇ।
ਆਹੋ ਆ ਪੁੱਛ ਲੈਣਾ ਘਰ ਦਾ ਮੁੰਡਾ।
ਉਹ ਰਿਸ਼ਤੇ ਕਰਵਾਉਂਦਾ ਰਹਿੰਦਾ ਨਾ, ਉਹਨੂੰ ਬੁਲਾ ਲਿਓ ਚੱਲ।
ਹੋਰ?
ਚੱਲ ਪੁੱਤ, ਉਧਰੋਂ ਤਾਂ ਹੁਣ ਤੈਨੂੰ ਪਤਾ ਹੈ ਤੇਰੇ ਭਰਾ ਕੰਨੀਓ ਤਾਂ ਨਹੀਂ ਸੁੱਖ ਮਿਲਿਆ, ਜੋ ਕਿਸਮਤ 'ਚ ਲਿਖਿਆ ਸੀ ਨਾ ਉਹ ਵੀ ਬਣ ਗਿਆ।
ਹਾਂ ਮੰਮੀ।
ਉਹ ਤਾਂ ਜਮਾਂ ਪੱਟ ਗਿਆ।
ਕੀ ਕਰਦੇ ਫਿਰ ਹੁਣ?
ਚਲ ਕੋਈ ਨਹੀਂ, ਹੁਣ ਤੁਸੀਂ ਐਵੇਂ ਨਾ ਮਨ ਹਲਕਾ ਕਰੋ।
ਤੁਸੀਂ ਫਿਰ ਬਲਜਿੰਦਰ ਨੂੰ ਫੋਨ ਕਰ ਹੀ ਲਓ, ਕੀ ਪਤਾ ਕਰੀ ਹੋਵੇ।
ਕਰਦਾ ਮੈਂ ਕਹਿਣਾ। ਹੂੰ।
ਨੇਹਾ ਪੁੱਤ, ਜੇ ਚਾਹ ਬਣਾ ਲਾ ਤੂੰ, ਨਾ ਤੇਰੇ ਡੈਡੀ ਪੀ ਲੈਣਗੇ।
ਲੱਗ ਗਿਆ ਫੋਨ?
ਹੈਲੋ, ਹਾਂ ਬਲਜਿੰਦਰ, ਮਾੜਾ ਜਿਹਾ ਬੇਲ ਜਿਹਾ ਕੱਢ ਕੇ ਘਰੇ ਆ ਕੇ ਜਾਈ। ਹਾਂ ਸੁੱਖਾ ਹੈ। ਬਸ ਕੋਈ ਰਿਸ਼ਤੇ ਬਾਰੇ ਗੱਲ ਕਰਨੀ ਸੀ, ਆ ਕੇ ਜਾਈ।
ਕੀ ਕਹਿੰਦੇ?
ਕਹਿੰਦਾ ਆਊਂਗਾ।
ਚਲ ਵਧੀਆ, ਉਹ ਇਹਦੇ ਹੱਥੋਂ ਰਿਸ਼ਤਾ ਲਿਆ, ਵਧੀਆ ਰਿਸ਼ਤੇ ਕਰਵਾਉਂਦਾ ਨਾ।
ਹੂੰ।
ਚਲ ਆਇਆਗਾ, ਇਹਨੂੰ ਵਧੀਆ ਮਿਲ ਗਿਆ, ਨਹੀਂ ਤਾਂ ਆਪਣੀ ਜਾਨ ਸੌਖੀ ਹੋ ਜਾਊਗੀ।
ਇਹ ਤਾਂ ਹੈ। ਤੂੰ ਐਂ ਦੇਖ ਵੀ ਆਪਾਂ ਘਰ ਜਮਾਈ ਰੱਖੀਏ ਠੀਕ ਰਹੂ, ਲੋਕ ਕੀ ਗੱਲਾਂ ਤਾਂ ਨਹੀਂ ਬਣਾਉਣਗੇ ਵੀ?
ਉਹ ਲੋਕਾਂ ਦਾ ਕੀ, ਉਹਨਾਂ ਦੇ ਕਿਹੜਾ ਮੂੰਹ ਫੜੇ ਜਾਂਦੇ ਨੇ। ਹੁਣ ਰੱਖਣਾ ਤਾਂ ਘਰ ਜਵਾਈ ਪਊਗਾ। ਤਾਂ ਹੀ ਕਹਿਣੀ ਆ ਬਲਜਿੰਦਰ ਨੂੰ ਘਰੇ ਬੁਲਾ ਕੇ ਨਾ ਆਪਾਂ ਸਾਰੀ ਗੱਲਬਾਤ ਕਰ ਲਾਂਗੇ ਵੀ ਭਾਈ ਅਸੀਂ ਘਰ ਜਵਾਈ ਰੱਖਣਾਗਾ।
ਆਹੋ, ਚਾਹੇ ਕੋਈ ਜਮਾਂ ਹੀ ਸਾਦੇ ਸਾਦੇ ਘਰ ਦਾ ਹੋਵੇ।
ਹੁਣ ਸਾਨੂੰ ਹਾਂ, ਵੀ ਮਤਲਬ ਮੁੰਡਾ ਸ਼ਰੀਫ ਹੋਵੇ ਹਨਾ।
ਹਾਂ।
ਤੇ ਐ ਹੁਣ ਆਪਣੀ ਵੀ ਉਮਰ ਹੁੰਦੀ ਜਾਂਦੀ ਅੱਗੇ, ਬੁਢਾਪੇ 'ਚ ਆਪਣਾ ਸਹਾਰਾ ਬਣੇ ਰਹਿਣਗੇ।
ਹਾਂ, ਇਹ ਤਾਂ ਹੂੰ।
ਤੇ ਨਾਲੇ ਫਿਰ ਆਪਾਂ ਨੂੰ ਜ਼ਮੀਨ ਜਾਇਦਾਦ ਆਪਣੇ ਕੋਲ ਬਥੇਰੀ ਹੈਗੀ, ਘਰ ਜਵਾਈ ਹੋਰ ਆਪਾਂ ਨੂੰ ਕੀ ਲੋੜ ਨਹੀਂ ਹੈਗੀ।
ਹਾਂ, ਰੋਟੀ ਜੋਗੀ ਬਥੇਰੀ ਆ। ਹੂੰ।
ਹਾਂ ਚਲ ਆਇਆ ਮੁੰਡਾ ਲੱਗਿਆ ਮਿਲ ਜੇ, ਕੁੜੀ ਸੌਖੀ ਹੋ ਜਾਊਗੀ ਆਪਣੀ।
ਆਹੋ, ਚਾਹੇ ਲੱਗਿਆ ਮਿਲ ਜਾਏ।
ਚਲ ਕੋਈ ਨਾ, ਆ ਜਾਂਦੇ ਬਲਜਿੰਦਰ ਨੂੰ।
ਹੂੰ।
ਹੋਰ ਅੰਦਰ ਕਿਵੇਂ, ਠੀਕ ਠਾਕ ਆ?
ਹਾਂ, ਠੀਕ ਠਾਕ ਆ। ਮੈਂ ਤਾਂ ਤੈਨੂੰ ਐਂ ਬੁਲਾਇਆ ਸੀ ਬਲਜਿੰਦਰਾ, ਆਪਣੀ ਕੁੜੀ ਆ ਵਿਆਹੁਣ ਜੋਗੀ ਹੋ ਗਈ।
ਹਾਂ। ਹਾਂ, ਆਪਣੀ ਕੁੜੀ ਵੀ ਵਿਆਹੁਣ ਵਾਲੀ ਰਹਿੰਦੀ ਹੈ। ਚਲੋ ਫਿਰ ਮੈਂ ਕਰਾਂ ਰਿਸ਼ਤੇ ਦੀ ਗੱਲ।
ਹਾਂ, ਉਹਦੀ ਪੜ੍ਹਾਈ ਹੋ ਗਈ ਪੂਰੀ, ਦੇਖ ਰਿਸ਼ਤਾ ਦੇਖੀ ਕੋਈ ਵਧੀਆ ਮੁੰਡਾ, ਬੇਸ਼ੱਕ ਜ਼ਮੀਨ ਆਉਂਦੀ ਹੋਵੇ ਚਾਹੇ ਨਾ ਆਉਂਦੀ ਹੋਵੇ, ਸਾਊ ਹੋਵੇ, ਨਸ਼ਾ ਪੱਤਾ ਨਾ ਕੋਈ ਕਰਦਾ ਹੋਵੇ।
ਹਾਂ। ਨਾ ਆਪਣੇ ਕੋਲ ਕਿੰਨੀ ਕੁ ਜ਼ਮੀਨ ਹੈ?
ਆਹ ਹੈਗੇ 9 ਕਿੱਲੇ ਨੇ ਆਪਣੇ ਕੋਲ ਘਰ ਦੇ ਆਪਦੇ।
ਅੱਛਾ। ਅੱਛਾ।
ਭਾਈ ਸਾਹਿਬ, ਬਸ ਮੁੰਡਾ ਸ਼ਰੀਫ ਹੋਵੇ, ਸ਼ਰੀਫ ਚਾਹੀਦਾ ਹੈਗਾ।
ਨਾ ਕੋਈ ਨਾ, ਪਰ ਆਪਾਂ ਲੱਭਾਂਗੇ ਹੈ ਜੀ।
ਸ਼ਰੀਫ ਸ਼ਰੀਫ
ਹਾਂ, ਜ਼ਮੀਨ ਜਾਇਦਾਦ ਕੋਈ ਗੱਲ ਨਹੀਂ, ਜ਼ਮੀਨ ਤਾਂ ਸਾਡੇ ਕੋਲ ਆਪਦੀ ਬਹੁਤ ਹੈਗੀ।
ਨਾ ਕੋਈ ਗੱਲ ਨਹੀਂ, ਮੈਂ ਕਰਦਾ ਬਾਹਰ।
ਇੱਕ ਸ਼ਰੀਫ ਹੋਵੇ ਤੇ ਇੱਕ ਅਸੀਂ ਘਰ ਜਮਾਈ ਰੱਖਾਂਗੇ, ਇਹੋ ਜਿਹਾ ਰਿਸ਼ਤਾ ਦੇਖੀ।
ਅੱਛਾ।
ਹਾਂ।
ਚੱਲ ਪੈਸੇ ਦੇ ਦਿਆ ਕੋਈ।
ਇਹ ਗੱਲ ਤੁਸੀਂ ਅੱਗੇ ਜ਼ਰੂਰ ਕਰ ਲਿਓ ਵੀ ਅਸੀਂ ਘਰ ਜਵਾਈ ਰੱਖਣਾ ਹੈ।
ਠੀਕ ਹੈ ਜੀ। ਵੀ ਘਰ ਜਵਾਈ ਚਾਹੀਦਾ ਆਪਾਂ ਨੂੰ।
ਹਾਂ, ਬੇਸ਼ੱਕ
ਮੁੰਡਾ ਤਾਂ ਹੈਗਾ ਇੱਕ ਨਿਗਾਹ 'ਚ ਮੇਰੇ।
ਜ਼ਮੀਨ ਆਉਂਦੀ ਹੋਵੇ ਚਾਹੇ ਨਾ ਆਉਂਦੀ ਹੋਵੇ।
ਮੁੰਡਾ ਹੈਗਾ ਆਪਣੀ ਨਿਗਾਹ 'ਚ, ਪਿੰਡੋਂ ਹੀ ਆ ਮੇਰੇ।
ਅੱਛਾ।
ਮੈਂ ਉੱਥੇ ਗੱਲ ਕਰ ਲੈਂਦਾ ਫਿਰ। ਠੀਕ ਹੈ।
ਚਲ ਕਰ ਲਿਓ ਜੀ, ਤੁਸੀਂ ਗੱਲ ਕਰ ਲਿਓ ਉਹਨਾਂ ਨਾਲ।
ਹਾਂ,
ਉਹਦੀ ਮੰਮੀ ਦਾ ਨਹੀਂ, ਡੈਡੀ ਉਹ ਨੇ ਉਹਦੇ।
ਨਾਲੇ ਤੈਨੂੰ ਪਤਾ ਹੀ ਆ ਵੀ ਸਾਡੇ ਤੇ ਕੀ ਦੁੱਖ ਬੀਤ ਕੇ ਹਟਿਆ।
ਆਹੋ ਚਲੋ, ਉਹਦਾ ਵੀ ਦੁੱਖ ਹੋਇਆ ਬਹੁਤ ਮੈਨੂੰ।
ਹਾਂ,
ਚਲੋ ਜੋ ਕਿਸਮਤ 'ਚ ਹੁੰਦਾ।
ਮੁੰਡਾ ਕੀ ਕੰਮ ਲੱਗਿਆ ਲੁੱਗਿਆ ਹੋਇਆ, ਕੀ ਕਰਦਾ?
ਨਹੀਂ, ਵਿਹਲਾ ਹੀ ਆ ਫਿਲਹਾਲ ਤਾਂ, ਜ਼ਮੀਨ ਥੋੜੀ ਆ ਉਹਨਾਂ ਕੋਲੇ।
ਫਿਰ ਗੁਜ਼ਾਰਾ ਕਿਵੇਂ ਚੱਲਦਾ?
ਬਸ 1.5 ਕਿੱਲੇ ਜ਼ਮੀਨ ਦਾ ਉਹੀ ਕਰੀ ਜਾਂਦੇ ਨੇ, ਖੇਤੀਬਾੜੀ ਮਾੜੀ ਮੋਟੀ, ਸਬਜ਼ੀ ਸੁਬਜ਼ੀ ਲਾ ਦਿੰਦੇ ਨੇ।
ਅੱਛਾ, ਠੀਕ ਹੈ।
ਹਾਂ।
ਪੜ੍ਹਿਆ ਲਿਖਿਆ ਤਾਂ ਹੈਗਾ ਮੁੰਡਾ?
ਹਾਂ, ਪੜ੍ਹਿਆ ਹੋਇਆ ਹੈਗਾ ਜੀ, ਵਧੀਆ ਮੁੰਡਾ ਸੁਨੱਖਾ ਹੈ, ਪੜ੍ਹਿਆ ਹੋਇਆ।
ਕਿੰਨੇ ਪੜ੍ਹਿਆ ਹੋਇਆ?
ਮੈਨੂੰ ਲੱਗਦਾ ਪਲੱਸ 2 ਕੀਤੀ ਹੋਈ ਹੈ।
ਚਲੋ ਠੀਕ ਹੈ। ਊਂ ਸਾਊ ਹੋਵੇ, ਤੈਨੂੰ ਪਤਾ ਹੀ ਆ ਸਾਡੇ ਮੁੰਡੇ ਵਰਗਾ ਦਾ ਨਾ ਹੋਵੇ।
ਨਹੀਂ, ਮੈਨੂੰ ਤਾਂ ਹਰਮਨ ਦਾ ਵੀ ਲੱਗਦਾ ਹੁੰਦੀ ਵੈਸੇ, ਉਹਦਾ ਮੁੰਡਾ ਤਾਂ ਹੈ ਨਹੀਂ ਸਾਡੇ ਪਿੰਡ ਵਾਲਾ ਤਾਂ ਹੈ ਨਹੀਂ ਆ ਜਾ। ਠੀਕ ਹੈ।
ਆਹ ਮੁੰਡਿਆਂ ਨੇ ਪੱਟਤਾ ਹੈ ਤਾਂ ਹੈ ਨਹੀਂ ਇਹੋ ਜਿਹਾ।
ਹਾਂ,
ਭਾਈ ਸਾਹਿਬ, ਹਰਮਨ ਤਾਂ ਸਾਡਾ ਬਥੇਰਾ ਸ਼ਰੀਫ ਸੀ।
ਉਹ ਨਾਲ ਦੀ ਢਾਣੀ ਗਾਲ ਦਿੰਦੇ, ਇਹ ਢਾਣੀ ਬਹੁਤ ਜਿਹੜੇ ਨਿਕਲੇ ਨੇ ਨਾ ਜੀ, ਉਹੀ ਖਰਾਬ ਕਰ ਦਿੰਦੇ, ਮਾੜੀ ਸੰਗਤ।
ਹਾਂਜੀ ਹਾਂਜੀ, ਮਾੜੀ ਸੰਗਤ ਚ ਪੈ ਗਿਆ।
ਨਹੀਂ ਹਟਿਆਗਾ।
ਮੈਂ ਤਾਂ ਪੈਸੇ ਵੀ ਪੂਰੇ ਪੂਰੇ ਦਿੰਦਾ ਸੀ, ਨਾਲ ਦੇ ਨੇ ਹੀ ਲਾਤਾ ਪਹਿਲਾਂ ਲਾਲਚ ਦੇ ਪਏ।
ਉਹ ਕੁਛ ਨਹੀਂ ਪਤਾ ਉਹਦਾ ਕਿਸਮਤ ਦਾ ਜੋ ਖੇਲ ਹੁੰਦਾ ਹੈ ਨਾ, ਕਿੱਧਰ ਨੂੰ ਪਲਟ ਜਾਵੇ ਕੋਈ ਪਤਾ ਨਹੀਂ ਹੁੰਦਾ।
ਤਾਂ ਹੀ ਭਾਈ ਸਾਹਿਬ, ਤਾਂ ਹੀ ਡਰਦੇ ਆ ਭਾਈ ਸਾਹਿਬ, ਚੱਲ ਵੀ ਰਿਸ਼ਤਾ ਵਧੀਆ ਮਿਲ ਜੇ। ਨਸ਼ਾ ਤੋਂ ਤਾਂ ਸਾਨੂੰ ਬਾਹਲਾ ਡਰ ਲੱਗਦਾ। ਅਸੀਂ ਤਾਂ ਹੁਣ ਉਹਨੂੰ ਆਪਦਾ ਪੁੱਤ ਹੀ ਸਮਝ ਕੇ ਰੱਖਣਾ ਘਰੇ, ਘਰ ਜਵਾਈ ਰੱਖਣਾ ਵੀ ਚੱਲ ਸਾਡਾ ਉਹੀ ਪੁੱਤ ਹੈ ਹੁਣ ਤਾਂ।
ਨਾ, ਮੈਂ ਕਰ ਲੂੰ ਗੱਲ ਉਹਦੇ ਡੈਡੀ ਨਾਲ ਵੀ ਘਰ ਨੂੰ ਮੈਨੂੰ ਕਹਿੰਦੇ ਨੇ।
ਠੀਕ ਹੈ, ਤੁਸੀਂ ਸਾਰੀ ਗੱਲਬਾਤ ਕਰ ਲਿਓ ਉਹਨਾਂ ਨਾਲ।
ਠੀਕ ਹੈ ਜੀ, ਮੈਂ ਕਰ ਲੂੰ ਸਾਰੀ ਗੱਲ। ਮੁੰਡਾ ਸਾਊ ਆ ਵੈਸੇ, ਪਰਿਵਾਰ ਠੀਕ ਆ, ਦੋ ਨੇ ਘਰੇ।
ਠੀਕ ਹੈ। ਮੰਗ ਢੰਗ ਪੁੱਛ ਲਈ ਮਾੜੀ ਮੋਟੀ ਵੀ ਕੀ ਕੋਈ ਸਾਂਭ ਛੱਲਾ ਜੋ ਵੀ ਪਾਉਂਦੇ ਆ।
ਮੰਗ ਕੀ ਜੀ ਆਪਾਂ ਨੂੰ ਆਹ ਘਰ ਜਮਾਈਓ, ਉਹ ਤਾਂ ਤੁਸੀਂ ਤੁਹਾਡੇ ਘਰੇ ਹੀ ਰਹਿਣਾ ਹੈ,
ਚਲੋ ਉਹ ਤਾਂ ਜਿਹੜੇ
ਉਹਨੇ ਤਾਂ ਰਹਿਣਾ ਪ੍ਰਾਹੁਣਾ ਅਗਲੇ ਦਾ ਕੋਈ।
ਪਾਵੋਗੇ। ਹਾਂ, ਉਹ ਨਾ ਪਤਾ ਕਰ ਲਓ।
ਉਹ ਤਾਂ ਜਿਹੜੇ ਕਾਰ ਵਿਹਾਰ ਹੁੰਦੇ ਉਹ ਤਾਂ ਆਪਾਂ ਕਰ
ਜਿਹੜਾ ਮੁੰਡੇ ਨੂੰ ਪਾਉਣਾ ਤਾਂ ਮੁੰਡੇ ਤੁਹਾਡੇ ਘਰੇ ਆ ਜਾਣਾ।
ਹਾਂ, ਉਹ ਤਾਂ ਚੱਲ ਘਰੇ ਆ ਜਾਣਾ, ਫਿਰ ਵੀ ਅਗਲੇ ਦਾ ਕਈ ਵਾਰ ਕੋਈ ਹੁੰਦਾ।
ਚਲੋ ਉਹ ਪੁੱਛ ਲਓ ਕੋਈ ਰਿਸ਼ਤੇਦਾਰੀ ਚ ਹੁੰਦੇ ਨੇ, ਕੱਪੜਾ ਲੀੜਾ ਕਿਵੇਂ ਵੀ ਕਿਵੇਂ ਕਰਨਾ।
ਹਾਂ
ਕੋਈ ਗੱਲ ਨਹੀਂ, ਵਿਆਹ ਅਸੀਂ ਵਧੀਆ ਕਰਾਂਗੇ, ਵਧੀਆ ਪੈਸਾ ਲਾਵਾਂਗੇ ਕੁੜੀ ਦੇ ਵਿਆਹ ਤੇ। ਤੁਸੀਂ ਗੱਲਬਾਤ ਕਰ ਲਿਓ ਸਾਰੀ।
ਠੀਕ ਹੈ। ਤੇ ਕੁੜੀ ਕੀ ਕਰਦੀ ਹੁਣ, ਪੜ੍ਹ ਕੇ ਹਟ ਗਈ ਕਿ?
ਪੜ੍ਹ ਕੇ ਹਟ ਕੇ ਫਾਰਮ ਭਰੇ ਹੋਏ ਨੇ, ਵਧੀਆ
ਹਾਂ, ਪੜ੍ਹ ਕੇ ਹਟ ਗਏ,
ਅੱਛਾ,
ਪੜ੍ਹਾਈ ਕੀਤੀ ਹੈ, ਵਧੀਆ ਨੰਬਰ ਆਏ ਨੇ।
ਪਰ ਅਸੀਂ ਨੌਕਰੀ ਕਰਾਉਣੀ ਨਹੀਂ ਚਾਹੁੰਦਾ ਮੈਂ ਤਾਂ।
ਚਲੋ ਦੇਖ ਲਓ, ਜੇ ਨੌਕਰੀ ਮਿਲਦੀ ਹੈ ਫਿਰ ਵੀ ਕੋਈ ਉਹ ਡਰ
ਚਲੋ ਜੇ
ਨਹੀਂ
ਨਹੀਂ।
ਨੌਕਰੀ ਮਿਲ ਜੇ, ਕਰਵਾਉਣਾ ਕਿਉਂ ਨਹੀਂ ਚਾਹੁੰਦੇ?
ਹਾਂ ਹਾਂ,
ਨੌਕਰੀ ਮਿਲ ਗਈ, ਆਪਾਂ ਕੁੜੀ ਨੂੰ ਲਾ ਦਾਂਗੇ।
ਨਹੀਂ, ਮੈਂ ਤਾਂ ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਘਰੇ ਹੀ
ਉਹ ਡਰਦਾ ਕੀ ਹੈ, ਵਿਆਹ ਕਰ ਦੇਣਾ ਮੁੰਡਾ ਕੁੜੀ ਦੋ ਚੱਲ ਵਗ ਜਾ ਕਰਨਗੇ, ਫਿਰ ਕੀ ਹੁੰਦਾ, ਉੱਥੇ ਉਹਨੇ ਵੀ ਲੱਗ ਜਾਣਾ।
ਚਲੋ ਉਹ ਤਾਂ ਬਾਅਦ ਚ ਚੱਲਾਂਗੇ, ਇੱਕ ਵਾਰ ਬਾਈ ਤੁਸੀਂ ਰਿਸ਼ਤੇ ਬਾਰੇ ਪਤਾ ਕਰੋ।
ਹਾਂ, ਉਹ ਕਰ ਦਿੰਦਾ ਮੈਂ ਰਿਸ਼ਤੇ ਤੁਹਾਡਾ ਪੱਕਾ ਕਰ ਦਾਂਗੇ। ਚਲੋ
ਠੀਕ ਹੈ ਜੀ, ਲੈ ਮੈਨੂੰ ਫੜਾ ਦਿਓ ਉਧਰ ਮੈਂ ਰੱਖ ਦਿੰਦੀ।
ਚਲ ਮੈਂ ਚਲੋ ਕਰਦਾ ਗੱਲ ਹਾਂ ਫਿਰ।
ਠੀਕ ਹੈ ਬਈ, ਕਰ ਲਿਓ ਤੁਸੀਂ।
ਚੰਗਾ ਮਨਿੰਦਰ, ਚੰਗਾ ਜੀ।
ਹਾਂ।
ਚੰਗਾ ਬਈ, ਸਤਿ ਸ਼੍ਰੀ ਅਕਾਲ।
ਠੀਕ ਹੈ।
ਚੱਲ ਦੇਖਦੇ ਹਾਂ ਫਿਰ ਕੀ ਕਹਿੰਦੇ ਹਨਾ, ਆਪ ਹੀ ਦੱਸ ਦੂੰ।
ਬਾਕੀ ਇਹ ਕਰਮਾਂ ਦੀਆਂ ਗੱਲਾਂ ਨੇ ਦੇਖੋ,
ਨਾ ਨਾ, ਮਿਲ ਜੂਗਾ, ਇਹਦੀਆਂ ਗੱਲਾਂ ਤੋਂ ਲੱਗਦਾ ਸੀ ਵੀ। ਚਲ ਆਪਾਂ ਨੂੰ ਤਾਂ ਆਏ ਆ, ਜ਼ਮੀਨ ਤਾਂ ਆਪਾਂ ਕੀ ਕਰਨੀ ਆ, ਜ਼ਮੀਨ ਤਾਂ ਆਪਦੇ ਕੋਲ ਹੀ ਬਥੇਰੀ ਆ, ਬਸ ਮੁੰਡਾ ਨਰਮ ਤੇ ਸਾਊ ਮਿਲ ਜੇ।
ਬਾਕੀ ਜਿੱਥੇ ਸੰਜੋਗ ਨੇ ਉੱਥੇ ਹੋਣਾ। ਹਾਂ, ਇਹੀ ਤਾਂ ਗੱਲ ਆ, ਇਹੀ ਮੈਂ
ਚਲ ਕੋਈ ਨਾ, ਆਪੇ ਹੀ ਫੋਨ ਕਰਕੇ ਦੱਸ ਦੇਣਗੇ, ਤੁਸੀਂ ਅਜੇ ਫੋਨ ਨਾ ਲਾਇਓ, ਜਾਇਓ ਉਹਦੇ ਕਰ ਲਿਓ ਗੱਲ।
ਆਹੋ ਹਲੇ ਤੱਕ ਵੀ।
ਚਲੋ ਭਾਵੇਂ ਸਾਫ਼ ਕਰ।
ਜੀ ਮੈਂ ਤੁਹਾਨੂੰ ਐਂ ਕਹਿੰਦੀ ਸੀ, ਡੈਡੀ ਇਕੱਲੇ ਖੇਤ 'ਚ ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ, ਤੁਸੀਂ ਵੀ ਕਦੇ ਚੱਲ ਜਾਇਆ ਕਰੋ।
ਜਦ ਮੈਂ ਠੇਕਾ ਥੋੜੀ ਲਿਆ ਹੋਇਆ ਡੰਗਰ ਪਸ਼ੂ ਮੋੜਨ ਦਾ, ਡੰਗਰ ਪਸ਼ੂ ਹੋਰ ਬਥੇਰੇ ਸਾਡੇ ਘਰੇ।
ਐਂ ਥੋੜੀ ਹੁੰਦਾਗਾ ਫਿਰ, ਹੁਣ ਡੈਡੀ ਇਕੱਲੇ ਕਰਦੇ ਨੇਗੇ, ਤੁਸੀਂ ਘਰੇ ਬੈਠੇ ਰਹਿੰਦੇ ਹੋ ਸਾਰਾ ਦਿਨ।
ਜ਼ਿਆਦਾ ਤਾਂ ਡੈਡੀ ਵੀ ਕਹਿੰਦੇ ਇਹਦਾ ਘਰ ਹੀ ਮੈਂ ਰੱਖਣਾ ਸੀ ਬੰਦਾ।
ਫਿਰ ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਵੀਰੇ ਦੀ ਡੈਥ ਹੋ ਗਈ ਸੀਗੀ, ਤਾਂ ਕਰਕੇ ਹੁਣ ਮੰਮੀ ਡੈਡੀ ਦਾ ਕੋਈ ਸਹਾਰਾ ਨਹੀਂ ਰਿਹਾ।
ਮੈਥੋਂ ਨੀ ਇਹ ਕੰਮ ਹੁੰਦੇ, ਠੀਕ ਆ।
ਆਹ ਤਾਂ ਕੋਈ ਗੱਲ ਨਹੀਂ ਨਾ ਬਣੀ ਫਿਰ, ਸਾਰਾ ਦਿਨ ਤੁਸੀਂ ਵਿਹਲੇ ਘਰੇ ਕਰਨਾ ਵੀ ਕੀ ਹੈ?
ਜ਼ਿਆਦਾ ਤਾਂ ਡੈਡੀ ਵੀ ਕਹਿੰਦਾ ਸੀਗਾ ਅਸੀਂ ਜਮਾਈ ਦੀ ਸੇਵਾ ਕਰਾਂਗੇ, ਰੋਜ਼ ਦਾਲ ਮੂੰਗੀ ਕਦੇ ਕੁਛ ਖਵਾਤਾ।
ਤੇ ਫਿਰ ਹੋਰ ਤੁਸੀਂ ਕੀ ਖਾਣਾਗਾ?
ਹੋਰ ਬਥੇਰੀਆਂ ਚੀਜ਼ਾਂ ਹੁੰਦੀਆਂ ਨੇ ਖਾਣ ਨੂੰ ਬੰਦੇ ਦੇ।
ਲੈ ਦੱਸ, ਹੁਣ ਵਿਹਲੇ ਨੂੰ ਫਿਰ ਕੌਣ ਦਿੰਦਾ ਹੈਗਾ? ਤੁਸੀਂ ਆਪ ਸਿਆਣੇ ਹੋ।
ਫਿਰ ਨਾ ਰੱਖਦੇ ਘਰ ਜਮਾਈ, ਅਸੀਂ ਕਿਹੜਾ ਤੁਹਾਨੂੰ ਕਹੀ ਘਰ ਜਮਾਈ ਰੱਖੋ ਤੁਹਾਨੂੰ।
ਫਿਰ ਹੁਣ ਕੰਮ ਤਾਂ ਕਰਨਾ ਹੀ ਪੈਂਦਾ ਨਾ, ਚਾਹੇ ਕੋਈ ਵੀ ਆ।
ਨਹੀਂ, ਮੈਥੋਂ ਨਹੀਂ ਕੋਈ ਕੰਮ ਹੁੰਦਾ ਬਈ।
ਆਹ ਕੀ ਗੱਲ ਹੈ ਕਿ ਕੰਮ ਤਾਂ ਕਰਨਾ ਹੀ ਪਊਗਾ।
ਨਹੀਂ, ਮੈਂ ਨਹੀਂ ਕੋਈ ਕੰਮ ਕਰਨਾ ਹੈਗਾ।
ਆ ਤਾਂ ਮੂੰਹ ਤੋੜ ਕੇ ਜਵਾਬ ਦੇਣ ਵਾਲੀ ਗੱਲ ਹੋ ਗਈ।
ਬਸ ਮੈਂ ਨਹੀਂ ਕੋਈ ਕੰਮ ਕਰਨਾ ਹੈਗਾ।
ਫਿਰ ਹੁਣ ਡੈਡੀ ਇਕੱਲੇ ਕੰਮ ਕਰਨਗੇ?
ਕਰੋ, ਇਕੱਲੇ ਕਰਨਗੇ।
ਆਹ ਕੀ ਗੱਲ ਹੈ ਲੈ?
ਨਹੀਂ ਵੀ, ਮੈਂ ਨਹੀਂ ਕੋਈ ਕੰਮ ਕਰਨਾ ਹੈਗਾ।
ਆਏਂ ਕਿਉਂ ਨਹੀਂ ਕਰਨਾ?
ਬਸ ਨਹੀਂ ਕਰਨਾ ਤਾਂ ਨਹੀਂ ਕਰਨਾ।
ਚੱਲ ਠੀਕ ਆ, ਮਰਜ਼ੀ।
ਘਰ ਜਮਾਈ ਰੱਖਿਆ, ਕੰਮ ਕਰਨ ਥੋੜਾ ਰੱਖਿਆ ਤੁਸੀਂ ਮੈਨੂੰ।
ਤੇ ਫਿਰ ਡੈਡੀ ਵੀ ਨੇ, ਫਿਰ ਉਹ ਕੰਮ ਨਹੀਂ ਕਰਦੇ ਹੈਗੇ?
ਵੀ ਕੰਮ ਕਰਾਓ। ਕਰੀ ਜਾ, ਪਰ ਮੈਂ ਨਹੀਂ ਕੰਮ ਕਰਨਾ ਵੀ।
ਹੱਦ ਹੋ ਗਈ ਤੁਹਾਡੇ ਵਾਲੀ, ਕਿ ਕੰਮ ਹੀ ਨਹੀਂ ਕਰਨਾ।
ਨਹੀਂ ਕਰਨਾ, ਆਪਾਂ ਨੇ ਕੋਈ ਕੰਮ ਕਰਨਾ ਹੈਗਾ।
ਇਹ ਕੋਈ ਗੱਲ ਥੋੜੀ ਬਣਦੀ ਆ ਵੀ ਕੰਮ ਹੀ ਨਹੀਂ ਕਰਨਾ, ਸਾਰੇ ਕੰਮ ਕਰਦੇ ਨੇਗੇ।
ਕਰਦੇ ਹੋਣਗੇ, ਪਰ ਆਪਾਂ ਨਹੀਂ ਕਰਨਾ ਹੈਗਾ ਕੋਈ ਕੰਮ ਉਰੇ।
ਨਾ ਤੁਸੀਂ ਕਿਤੇ ਬਾਹਰ ਕੰਮ ਕਰਦੇ ਹੋ ਵੀ ਹਾਂ ਬੰਦਾ ਜੌਬ ਵਗੈਰਾ ਲੱਗ ਜਾ, ਤੁਸੀਂ ਉਹ ਵੀ ਨਹੀਂ ਕਰਨੀ। ਚੱਲ ਠੀਕ ਆ, ਮਰਜ਼ੀ ਆ ਫਿਰ ਤੁਹਾਡੀ, ਮੈਂ ਕੁਛ ਨਹੀਂ ਕਹਿੰਦੀ।
ਨੇਹਾ।
ਹਾਂਜੀ।
ਉਰੇ ਆ ਪੁੱਤ। ਕੀ ਗੱਲ, ਬੋਲੀ ਕਾਹਤੋਂ ਜਾਂਦੇ ਸੀ?
ਉਹ ਕੁਛ ਨਹੀਂ ਹੋਇਆ ਮੰਮੀ, ਮੈਂ ਤਾਂ ਵੈਸੇ ਹੀ ਬੋਲਦੀ ਸੀ।
ਨਾ ਨਾ ਪੁੱਤ, ਪਹਿਲਾਂ ਤਾਂ ਕਦੇ ਮੈਂ ਦੇਖੀ ਨਹੀਂ, ਤੁਸੀਂ ਜ਼ਿਆਦਾ ਬੋਲ ਰਹੇ ਸੀ ਅੱਜ। ਕੀ ਗੱਲ ਹੋਈ ਹੈ, ਦੱਸ ਮੈਨੂੰ।
ਮੰਮੀ, ਮੈਂ ਤਾਂ ਹੀ ਕਹਿੰਦੀ ਸੀ, ਡੈਡੀ ਇਕੱਲੇ ਸਾਰਾ ਦਿਨ ਖੇਤ ਦੇ ਵਿੱਚ ਕੰਮ ਕਰਦੇ ਰਹਿੰਦੇ ਨੇ। ਮੈਂ ਕਿਹਾ ਤੁਸੀਂ ਵੀ ਚੱਲ ਜਾ ਕਰੋ, ਮੰਨੇ ਹੀ ਨਹੀਂ, ਕਹਿੰਦੇ ਮੈਂ ਕੰਮ ਹੀ ਨਹੀਂ ਕਰਨਾ।
ਨੇਹਾ ਪੁੱਤ, ਮੈਨੂੰ ਸੱਚੋ ਸੱਚ ਦੱਸ, ਅਸਲ 'ਚ ਗੱਲ ਕੀ ਆ?
ਨਹੀਂ ਮੰਮੀ, ਕੋਈ ਗੱਲ ਨਹੀਂ ਹੈਗੀ, ਬਸ ਆਹੀ ਗੱਲ ਹੋਈ ਸੀ।
ਪੁੱਤ, ਪਿਛਲੇ ਕਈ ਦਿਨਾਂ ਤੋਂ ਮੈਂ ਦੇਖੀ ਜਾਨੀ ਆ, ਇਹਦੇ ਲੱਛਣ ਨਾ ਠੀਕ ਨਹੀਂ ਲੱਗਦੇ। ਪੁੱਤ, ਕੋਈ ਸ਼ਰਾਬ ਸ਼ਰੂਬ ਤਾਂ ਨਹੀਂ ਪੀਂਦਾ ਇਹ?
ਲੈ ਮੰਮੀ, ਹੱਦ ਕਰੀ ਜਾਂਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਨਹੀਂ ਨਹੀਂ।
ਨਾ ਪੁੱਤ, ਮੈਥੋਂ ਗੱਲ ਨਾ ਲੁਕੋ ਨੇਹਾ। ਤੂੰ ਕੀ ਸਮਝਦੀ ਆ ਵੀ ਮੇਰੇ ਕਮਰੇ 'ਚ ਕਦੇ ਵੜੀ ਨਹੀਂ ਮੈਂ? ਮੈਨੂੰ ਸਭ ਪਤਾ ਹੈ, ਸ਼ਰਾਬ ਤਾਂ ਇਹ ਪੀਂਦਾਗਾ।
ਮੰਮੀ, ਜੇ ਮੈਂ ਰੋਕਦੀ ਆ ਤਾਂ ਮੇਰੇ ਤੇ ਹੱਥ ਚੱਕ ਦਿੰਦੇ ਨੇ, ਮੈਂ ਕੀ ਕਰਾਂ?
ਹੱਥ ਚੱਕ ਲੈਂਦਾ ਹੈ? ਨੇਹਾ, ਫਿਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਕੀ ਦੱਸਾਂ ਹੁਣ ਮੰਮੀ ਮੈਂ?
ਤੂੰ ਸਾਡੇ ਤੋਂ ਏਡੀ ਵੱਡੀ ਗੱਲ ਲੁਕਾਉਣੀ ਆ? ਹਾਏ ਰੱਬਾ, ਪਹਿਲਾਂ ਤਾਂ ਮੈਨੂੰ ਪੁੱਤ ਦਾ ਸੁੱਖ ਨਹੀਂ ਮਿਲਿਆ ਤੇ ਹੁਣ ਮੈਂ ਧੀ ਕੰਨੀਓਂ ਵੀ ਔਖੀ ਆ। ਮੇਰੀ ਗੱਲ ਸੁਣ, ਤੂੰ ਸੱਚੋ ਸੱਚ ਦੱਸ, ਹੋਰ ਤਾਂ ਨਹੀਂ ਤੰਗ ਪਰੇਸ਼ਾਨ ਕਰਦਾ ਤੈਨੂੰ?
ਨਹੀਂ ਮੰਮੀ, ਬਸ ਸ਼ਰਾਬ, ਤੁਸੀਂ ਸਹੀ ਕਹਿੰਦੇ ਹੋ, ਸ਼ਰਾਬ ਵੀ ਪੀਂਦੇ ਨੇ।
ਚਲ ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨਾਲ ਗੱਲ ਕਰਦੀ ਹੈਗੀ। ਕੋਈ ਨਾ, ਤੂੰ ਫਿਕਰ ਨਾ ਕਰ।
ਠੀਕ ਆ।
ਚੱਲ ਕਰ ਲੈ ਕੰਮ। ਹਾਏ ਰੱਬਾ, ਮੈਂ ਇਹੋ ਜਿਹੇ ਕੀ ਪਾਪ ਕਰਤੇ ਜਿਹੜਾ ਮੈਂ ਆਪਦੇ ਪੁੱਤ ਤੋਂ ਤਾਂ ਦੁਖੀ ਹੈਗੀ ਸੀ, ਨਾਲ ਆਪਦੀ ਧੀ ਤੋਂ ਵੀ ਦੁਖੀ ਆ। ਮੈਂ ਤਾਂ ਆਪਦਾ ਪੁੱਤ ਸਮਝ ਕੇ ਘਰ ਜਵਾਈ ਰੱਖਿਆ ਸੀ, ਪਰ ਰੱਬਾ, ਲੱਗਦਾ ਤੂੰ ਮੈਨੂੰ ਨਾ ਧੀ ਦਾ ਨਾ ਪੁੱਤ ਦਾ ਪਿਆਰ ਨਹੀਂ ਦੇ ਸਕਦਾ।
ਮੈਂ ਮੇਜ਼ ਤੇ ਕੁਰਸੀ ਲੈ ਕੇ ਜਾ ਫਟਾਫਟ।
ਮੇਜ਼ ਤੇ ਕੁਰਸੀ ਕੀ ਕਰਨੀ ਹੈ?
ਬਸ ਤੈਨੂੰ ਪਤਾ ਹੀ ਆ ਕੀ ਕਰਨਾ ਮੈਂ।
ਡੈਡੀ ਹੁਣੀ ਵੀ ਘਰੇ ਨੇ।
ਕੋਈ ਗੱਲ ਨਹੀਂ, ਫਿਰ ਲੱਗ ਜੀ ਨੂੰ ਪਤਾ ਲੱਗਦਾ ਅੱਜ।
ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਬਸ ਕੋਈ ਮੈਂ ਤਾਂ ਪੈਗ ਲਾਉਣਾ ਸੀ ਲਿਆ।
ਅੰਦਰ ਬਹਿ ਕੇ ਪੀ ਲਓ ਕੋਈ।
ਨਹੀਂ, ਉਰੀ ਲਿਆ, ਉਰੀ ਬੈਠ ਕੇ ਪੀਣੀ ਅੱਜ।
ਲਿਆ ਪੁੱਤ, ਲਾ ਦੇ ਤੂੰ ਮੇਜ਼ ਕੁਰਸੀ ਨੂੰ ਲਾ ਲਿਆ ਚੱਕ ਕੇ।
ਬਾਪੂ ਜੀ, ਪੈਸੇ ਦਿਓ ਜੀ।
ਪੁੱਤ, ਕੀ ਕਰਨੇ ਨੇ ਪੈਸੇ?
ਬਸ ਮੈਂ ਸਮਾਨ ਲੈ ਕੇ ਆਉਣਾ ਜਾ ਕੇ ਜੀ।
ਪੁੱਤ, ਮੈਂ ਲਿਆ ਦੇਣਾ, ਕੋਈ ਨਾ।
ਨਹੀਂ, ਤੈਨੂੰ ਕੀ ਪਤਾ ਬੁੜਿਆ ਕੀ ਸਮਾਨ ਲੈ ਕੇ ਆਉਣਾ?
ਆ ਕਿਵੇਂ ਗੱਲ ਕਰ ਰਹੇ ਹੋ ਤੁਸੀਂ? ਬੁੜਿਆ ਕੀ ਹੁੰਦਾ?
ਤੂੰ ਨਹੀਂ ਬਹਿੰਦੀ ਚੀਕੇ ਤੇ।
ਕੀ ਗੱਲ?
ਨਾ ਪੁੱਤ, ਨਾ।
ਪੁੱਤ, ਕੀ ਗੱਲ ਹੋ ਗਈ?
ਇਹ ਕੰਮ ਨਾ ਕਰੀ।
ਜਾ ਦੇਖ, ਵਿੱਚ ਟੰਗ ਅੜਾਉਂਦੇ ਨੇ ਗੱਲ ਗੱਲ ਤੇ।
ਮੇਰੀ ਗੱਲ ਸੁਣ ਪੁੱਤ, ਇਹ ਕਲੇਸ਼ ਨਾ ਕਰ, ਸਾਡੇ ਕਲੇਸ਼ ਨੇ ਪਹਿਲਾਂ ਹੀ ਘਰ ਪੱਟਿਆ ਪਿਆ। ਹੁਣ ਮੈਂ ਚਾਹੁੰਦਾ ਨਹੀਂ ਕਿ ਕਲੇਸ਼ ਹੋਵੇ।
ਪੁੱਤ, ਗੱਲ ਕੀ ਹੋਈ ਹੈ ਮੈਨੂੰ ਦੱਸ।
ਕੁਛ ਨਹੀਂ ਗੱਲ, ਮੈਂ ਪੈਸੇ ਮੰਗੇ ਬਾਪੂ ਜੀ ਤੋਂ।
ਪੁੱਤ, ਪੈਸੇ ਤਾਂ ਕੋਈ ਗੱਲ ਨਹੀਂ, ਸਾਰਾ ਕੁਝ ਤੇਰਾ ਹੀ ਹੈ ਪੁੱਤ, ਪੈਸੇ ਵੀ ਤੇਰੇ ਆ, ਘਰ-ਬਾਰ ਵੀ ਤੇਰਾ, ਪਰ ਪੁੱਤ ਮੇਰੀ ਧੀ ਦੇ ਹੱਥ ਕਿਉਂ ਚੱਕਿਆ?
ਵਿੱਚ ਗੱਲ ਕਰਦੇ ਟੰਗ ਵਿੱਚ ਅੜਾਉਂਦੇ, ਜਦ ਵੀ ਗੱਲ ਕਰੋ ਪਹਿਲਾਂ ਬੋਲਦੀ ਆ ਇਹ।
ਪੁੱਤ ਚੱਲ ਕੋਈ ਨਾ, ਘਰ 'ਚ ਐਵੇਂ ਨਾ ਖਾਮਖਾਹ ਦਾ ਕਲੇਸ਼ ਨਾ ਖੜਾ ਕਰਿਆ ਕਰੋ। ਇਸ ਘਰ 'ਚ ਕਲੇਸ਼ ਨੇ ਤਾਂ ਸਾਨੂੰ ਆਹ ਪੌੜੀਆਂ ਤੱਕ ਪਹੁੰਚਾਤਾ। ਨਾ ਪੁੱਤ, ਤੁਸੀਂ ਲੜਿਆ ਨਾ ਕਰੋ। ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਨਾ, ਤੂੰ ਤੇਰੇ ਬਾਪੂ ਨੂੰ ਦੱਸ ਦੇ, ਤੈਨੂੰ ਹਰੇਕ ਚੀਜ਼ ਲਿਆ ਦੂਗਾ।
ਮੈਂ ਤਾਂ ਹੀ ਬਾਪੂ ਨੇ ਕਹਿਣਾ ਪੈਸੇ ਦੇ ਦੇ ਬਸ ਮੈਨੂੰ।
ਮੈਂ ਤੈਨੂੰ ਕਿਹਾ ਸੀ ਵੀ ਚੱਲ ਮੈਂ ਲਿਆ ਦਿੰਦਾ।
ਨਹੀਂ ਬਸ
ਚਲੋ ਕੋਈ ਨਾ, ਪੈਸੇ ਦੇ ਦੇ, ਸਮਾਨ ਕੋਈ ਲਿਆਉਣਾ ਹੋਊਗਾ। ਕੋਈ ਨਾ ਪੁੱਤ, ਲੈ ਆ। ਦੇਖੋ ਕੀ ਹੋਈ ਜਾਂਦਾ ਇਸ ਘਰੇ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ।
ਮੈਂ ਤਾਂ ਆਪ ਨਹੀਂ ਆਹ ਰੂਪ ਦੇਖਿਆ ਸੀ ਕਦੇ।
ਇਹ ਤਾਂ ਬੁੜੇ ਤੱਕ ਬੋਲਣ ਲੱਗ ਗਿਆ।
ਹੋਰ?
ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਆਪਾਂ ਤਾਂ ਪੁੱਤ ਬਣਾ ਕੇ ਇਸ ਘਰ 'ਚ ਰੱਖਿਆ ਸੀ।
ਹੁਣ ਐ ਨਹੀਂ ਪਤਾ ਵੀ ਦਾਰੂ ਪੀਤੀ ਹੋਈ ਹੈ, ਕੀ ਖਤ ਕਰਿਆ ਹੋਇਆ ਇਹਦਾ, ਵਿੱਚੇ ਦਾਰੂ ਦਾ ਸਮੈਲ ਆਉਂਦੀ ਹੈ।
ਤਾਂ ਜਵਾਈ ਵਾਲੀ ਗੱਲ। ਦਾਰੂ ਤਾਂ ਉਹਦੇ ਦੀ ਪੀਂਦਾ ਹੈ।
ਮੈਂ ਤਾਂ ਅੱਜ ਪਤਾ ਲੱਗਿਆ।
ਮੈਂ ਕੀ ਕਰਾਂ? ਹੁਣ ਮੈਂ ਕਿਵੇਂ ਕਹਿ ਸਕਦੀ ਹਾਂ ਇਹਨੂੰ, ਕਿਵੇਂ ਰੋਕ ਸਕਦੀ ਹਾਂ? ਜਦੋਂ ਆਪ ਦਾ ਨਹੀਂ ਰੁਕਿਆ, ਆ ਬਗਾਨਾ ਕਿੱਥੇ ਰੁਕ ਜੂ ਆਪਣੇ ਕਹਿਣ ਤੇ।
ਆਇਆ ਕਿੱਥੋਂ ਸੀ ਇਹ?
ਮੈਨੂੰ ਤਾਂ ਹੁਣ ਕੀ ਪਤਾ, ਨੇਹਾ ਨੂੰ ਪਤਾ ਹੋਊ ਕਿੱਥੇ ਜਾਂਦਾ, ਕਿੱਥੇ ਬੈਠਦਾ। ਕੀ ਕਰਾਂ, ਪੁੱਤ ਕੰਨੀਓ ਤਾਂ ਔਖੇ ਸੀਗੇ, ਆ ਧੀ ਕੰਨੀਓ ਵੀ ਔਖੇ ਹੋ ਗਏ। ਮੇਰੀ ਇੱਕੋ ਇੱਕ ਧੀ, ਉਹ ਵੀ ਸੌਖੀ ਨਹੀਂ ਵਿਚਾਰੀ।
ਇਹ ਵੀ ਮੈਨੂੰ ਲੱਗਦਾ ਕਿਸੇ ਨੇ ਪੱਟਤਾ ਜਿਹੜਾ ਬਾਹਰੇ ਜਾਣ ਲੱਗ ਗਿਆ। ਕੰਮ ਧੰਦਾ ਕੋਈ ਕਰਾਉਂਦਾ ਨਹੀਂ।
ਕਿਸੇ ਨੂੰ ਕੀ ਕਵਾਂਗੇ ਜੀ, ਕਿਸੇ ਨੂੰ ਕੀ ਦੋਸ਼ ਦੇਵਾਂਗੇ ਜਦੋਂ ਆਪ ਦੀ ਮਾੜੇ ਨੇ। ਚਲੋ ਕੋਈ ਨਾ, ਮੈਂ ਮਾੜਾ ਜਿਹਾ ਨੇਹਾ ਕੋਲ ਜਾ ਆਵਾਂ।
ਪੁੱਛ ਦੇਖ ਲੈ, ਉਹ ਤਾਂ ਨਵਾਂ ਹੀ ਪੰਗਾ ਲੈ ਲਿਆ।
ਮੈਂ ਤਾਂ ਨੇਹਾ, ਚੁੱਪ ਕਰ ਪੁੱਤ, ਚੁੱਪ ਕਰ, ਚੁੱਪ ਕਰ ਮੇਰੀ ਲਾਡੋ। ਕੋਈ ਨਾ ਪੁੱਤ, ਪਤਾ ਨਹੀਂ ਅਸੀਂ ਕੀ ਇਹੋ ਜਿਹੇ ਪਾਪ ਕੀਤੇ ਨੇ ਜਿਹੜਾ ਧੀ ਪੁੱਤ ਦਾ ਸੁੱਖ ਵੀ ਨਹੀਂ ਦੇਖ ਸਕੇ। ਕੋਈ ਨਾ ਲਾਡੋ, ਸਾਰਾ ਕੁਝ ਠੀਕ ਹੋ ਜਾਊਗਾ ਪੁੱਤ।
ਮੰਮੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਮੈਂ ਨਹੀਂ ਕਰਾਉਣਾ ਵਿਆਹ।
ਪੁੱਤ, ਸਾਨੂੰ ਕੀ ਪਤਾ ਸੀਗਾ, ਮੁੰਡਾ ਤਾਂ ਬਥੇਰਾ ਸਾਊ ਲੱਗਦਾ ਸੀ ਦੇਖਣ 'ਚ, ਸਮਝਦਾਰ ਵੀ ਬਥੇਰਾ ਸੀ। ਪਤਾ ਨਹੀਂ ਪੁੱਤ ਨੂੰ ਕੀ ਹੋ ਗਿਆ, ਮੈਨੂੰ ਆਪ ਨਹੀਂ ਸਮਝ ਆਉਂਦੀ। ਇੰਨੀਆਂ ਸੋਹਣੀਆਂ ਗੱਲਾਂ ਕਰਦਾ ਸੀ ਮੇਰੇ ਨਾਲ। ਆਪਣੇ ਘਰ ਨੂੰ ਤਾਂ ਨਾ ਜਿਵੇਂ ਕਿਸੇ ਦੀ ਬਸ ਬੁਰੀ ਨਜ਼ਰ ਹੀ ਲੱਗ ਗਈ, ਕੀ ਕਹਿ ਸਕਦੇ ਆ।
ਹੁਣ ਮੰਮੀ, ਇਹਦਾ ਕੋਈ ਵੀ ਹੱਲ ਨਹੀਂ ਹੈਗਾ। ਹੁਣ ਮੈਂ ਕੀ ਕਰਾਂ, ਤੁਸੀਂ ਆਪ ਹੀ ਦੱਸੋ।
ਨਾ ਨਾ ਪੁੱਤ, ਹੱਲ ਕਿਉਂ ਨਹੀਂ ਹੈਗਾ? ਕੋਈ ਨਾ, ਬਥੇਰਾ ਠੀਕ ਹੋ ਜਾਊਗਾ, ਆਪੇ ਇਹਦਾ ਨਸ਼ਾ ਛੁਡਾ ਦਾਂਗੇ, ਕੋਈ ਗੱਲ ਨਹੀਂ।
ਮੰਮੀ, ਆਪਣੇ ਤੋਂ ਤਾਂ ਵੀਰੇ ਦਾ ਨਸ਼ਾ ਨਹੀਂ ਛੁਡਾਇਆ ਗਿਆ, ਇਹਨਾਂ ਦਾ ਕਿੱਥੇ ਛੁਡਾ ਦਾਂਗੇ?
ਕੋਈ ਗੱਲ ਨਹੀਂ ਪੁੱਤ, ਤੂੰ ਐਵੇਂ ਨਾ ਮਨ ਹੌਲਾ ਕਰਿਆ ਕਰ। ਆਪਾਂ ਇਹਨੂੰ ਨਾ ਨਸ਼ਾ ਛੁਡਾਊ ਕੇਂਦਰ 'ਚ ਦੇਖਦੇ ਆ, ਉੱਥੇ ਭਰਤੀ ਕਰਾ ਦਿੰਨੇ ਆ, ਇਹਦਾ ਨਸ਼ਾ ਛੁਡਵਾ ਦਾਂਗੇ। ਕੋਈ ਨਾ, ਠੀਕ ਹੋ ਜੂ ਲਾਡੋ, ਤੂੰ ਉਦਾਸ ਨਾ ਹੋਇਆ ਕਰ ਪੁੱਤ। ਤੈਨੂੰ ਦੇਖ ਕੇ ਤਾਂ ਅਸੀਂ ਜੀਨੇ ਆ ਪੁੱਤ, ਤੂੰ ਨਾ ਉਦਾਸ ਹੋਇਆ ਕਰ। ਕੋਈ ਨਾ, ਪ੍ਰਮਾਤਮਾ ਸਭ ਕੁਝ ਠੀਕ ਕਰੂਗਾ। ਚਲ ਐਂ ਕਰ, ਤੂੰ ਆਰਾਮ ਕਰ ਲਾ।
ਠੀਕ ਆ ਮੰਮੀ।
ਪੈ ਜਾ, ਐਵੇਂ ਨਾ ਰੋਈ ਜਾ। ਕੋਈ ਨਾ, ਕਰਦੀ ਆ ਮੈਂ ਤੇਰੇ ਡੈਡੀ ਨਾਲ ਗੱਲ, ਆਪਾਂ ਉੱਥੇ ਭਰਤੀ ਕਰਾ ਦਾਂਗੇ, ਛੁਡਵਾ ਦਾਂਗੇ ਨਸ਼ਾ ਇਹਦਾ।
ਠੀਕ।
ਪੈ ਜਾ, ਆਰਾਮ ਕਰ ਲਾ ਤੂੰ।
ਕਿੱਥੇ ਮਰ ਗਈ? ਉਰੇ ਆ। ਤੈਨੂੰ ਸੁਣਿਆ ਨੀ ਤੈਨੂੰ? ਪਤਾ ਨਹੀਂ ਸਾਲੇ ਕਿੱਧਰ ਮਰ ਗਏ ਮੇਰੇ ਸਾਲੇ ਦੇ। ਉਰੇ ਆ, ਕਿੱਥੇ ਆ ਤੂੰ?
ਅੰਦਰ ਸੀ ਮੈਂ।
ਜਾ ਰੋਟੀ ਲੈ ਕੇ ਆ।
ਰੋਟੀ ਤਾਂ ਹੁਣੇ ਬਣਾਉਣੀ ਆ ਮੈਂ।
ਆ ਟਾਈਮ ਆ ਕੋਈ ਰੋਟੀ ਦਾ?
ਤੇ ਤੁਹਾਡਾ ਕੋਈ ਟਾਈਮ ਆ ਘਰੇ ਆਉਣ ਦਾ?
ਟਾਈਮ ਇੱਥੋਂ ਕੀ ਲੈਣਾ ਹੈ?
ਹੱਦ ਹੋ ਗਈ ਤੁਹਾਡੇ ਵਾਲੀ, ਮੈਨੂੰ ਤਾਂ ਐਸੇ ਗਰਮ ਰੋਟੀ ਬਣਾ ਕੇ ਦੇ ਦੂੰਗੀ ਮੈਂ।
ਜਾਂ ਨਾਲ ਤਾਂ ਬੁੜਾ ਬੁੜੀ ਨੂੰ ਬੁਲਾ।
ਨਾਲੇ ਬੁੜਾ ਬੁੜੀ ਕੀ ਹੁੰਦਾ ਹੈਗਾ, ਬੋਲਣ ਦਾ ਨਹੀਂ ਪਤਾ?
ਮੈਨੂੰ ਨਹੀਂ ਪਤਾ ਬੋਲਣ ਦਾ, ਤੂੰ ਬੁਲਾ, ਕਿੱਥੇ ਨੇ ਉਹ?
ਸੁੱਤੇ ਪਏ ਨੇ ਉਹ।
ਤੂੰ ਬੁਲਾ ਉਹਨਾਂ ਨੂੰ, ਮੈਂ ਗੱਲ ਕਰਨ।
ਆਉਂਦੇ ਹੈਗੇ।
ਬੈਠ ਬੁੜਿਆ ਉਰੇ। ਗੱਲ ਸੁਣ ਲਓ ਮੇਰੀ। ਮੈਂ ਸਾਰਾ ਘਰ-ਬਾਰ ਛੱਡ ਕੇ ਆਪਦਾ ਤੁਹਾਡੇ ਘਰੇ ਰਹਿ ਰਿਹਾ।
ਹਾਂ, ਦੱਸ।
ਮੇਰੇ ਲਈ ਵੀ ਜ਼ਮੀਨ ਜਾਇਦਾਦ ਬਹੁਤ ਸੀ। ਠੀਕ ਹੈ, ਇਸ ਘਰ ਦੇ ਵਿੱਚ ਹੁਣ ਮੇਰੀ ਉਹ ਚੱਲੂਗੀ।
ਅੱਛਾ।
ਨਾ ਜੱਟ ਨੇ ਕਦੇ ਮਾੜਾ ਖਾਧਾ ਤੇ ਨਾ ਕਦੇ ਮਾੜਾ ਪਾਇਆ।
ਅਸੀਂ ਕਿਹੜਾ ਪੁੱਤ ਮਾੜਾ ਤੈਨੂੰ ਕਹਿੰਦੇ ਆ ਵੀ ਮਾੜਾ ਖਾ, ਅਸੀਂ ਤਾਂ ਜਿੰਨਾ ਸਾਡੇ ਤੋਂ ਜ਼ੋਰ ਲੱਗਦਾ ਤੈਨੂੰ ਉਨਾ ਹੀ ਵਧੀਆ ਖਵਾਉਂਦੇ ਆ।
ਹੁਣ ਕੀ ਹੋ ਗਿਆ?
ਤੂੰ ਤਾਂ ਚੁੱਪੇ ਕਰ ਜਾ ਬੁੜੀਏ, ਇਸ ਘਰ 'ਚ ਹੁਣ ਮੇਰੀ ਚੱਲੂਗੀ, ਮੇਰੀ।
ਚੱਲ ਕੋਈ ਨਾ ਪੁੱਤ, ਪਹਿਲਾਂ ਵੀ ਤੇਰੀ ਚੱਲਦੀ ਆ, ਅਸੀਂ ਤੇਥੋਂ ਬਾਹਰ ਕਦੋਂ ਹੋਏ ਆਂਗੇ?
ਤੁਸੀਂ ਬੋਲਣ ਲੱਗੇ ਦੇਖ ਲਓ, ਇਹ ਮੇਰੇ ਮੰਮੀ ਡੈਡੀ ਨੇ।
ਤੂੰ ਚੁੱਪ ਕਰ ਜਾ।
ਕੋਈ ਨਾ।
ਕਿੱਥੋਂ ਕਲੇਸ਼ਣੀ ਪੱਲੇ ਪਾਤੀ ਤੁਸੀਂ ਮੇਰੇ ਇਹ।
ਕੋਈ ਨਾ ਪੁੱਤ, ਕੋਈ ਨਾ।
ਪਰ ਪੁੱਤ, ਹੁਣ ਕੀ ਗੱਲ ਹੋਈ ਆ? ਹੁਣ ਤਾਂ ਦੱਸ ਦੇ ਤੈਨੂੰ ਕੀ ਚਾਹੀਦਾ ਹੈ?
ਕੋਈ ਨਾ ਪੁੱਤ, ਹੁਣ ਤੂੰ ਰੋਟੀ ਖਾ ਲੈ, ਤੜਕੇ ਗੱਲ ਕਰਦੇ ਆ। ਚੱਲ ਅੰਦਰ ਵਗ ਜਾ।
ਜਾ ਪੁੱਤ, ਪੈ ਜਾ ਅੰਦਰ। ਨੇਹਾ, ਜੇ ਰੋਟੀ ਫੜਾ ਦੇ।
ਜ਼ਿੰਦਗੀ ਤੋਂ ਬਾਹਲਾ ਹੀ ਦੁਖੀ ਹਾਂ। ਪਹਿਲਾਂ ਪੁੱਤ ਕੰਨੀਓਂ ਦੁਖੀ ਤੇ ਹੁਣ ਧੀ ਕੰਨੀਓਂ। ਮੈਨੂੰ ਲੱਗਦਾ ਜ਼ਿੰਦਗੀ ਨਿਬੇੜਨੀ ਹੋਊ।
ਡੈਡੀ, ਆ ਕੀ ਕਰੀ ਜਾਂਦੇ ਹੋ?
ਬਸ ਮੈਥੋਂ ਹੋਰ ਨਹੀਂ ਸਹਾਰਿਆ ਜਾਂਦਾ।
ਪਾਗਲ ਹੋ ਗਏ ਡੈਡੀ ਤੁਸੀਂ? ਛੱਡੋ ਇਹਨੂੰ।
ਨਹੀਂ ਪੁੱਤ।
ਡੈਡੀ, ਛੱਡੋ।
ਨਹੀਂ।
ਮੰਮੀ, ਡੈਡੀ, ਛੱਡੋ।
ਨਹੀਂ ਪੁੱਤ।
ਮੰਮੀ, ਚੱਲ ਜਾਓ। ਹਾਏ, ਆ ਕੀ ਕਰੀ ਜਾਂਦੇ ਹੋ?
ਮੈਂ ਬਹੁਤ ਦੁਖੀ ਹਾਂ।
ਹਾਏ ਹਾਏ,
ਮੈਥੋਂ ਆਪਦੀ ਧੀ ਦਾ ਦੁੱਖ ਨਹੀਂ ਸਹਾਰਿਆ ਜਾਂਦਾ।
ਇਹ ਕੀ ਕਰਨ ਲੱਗੇ ਸੀ? ਅੱਛਾ, ਹੁਣ ਤੁਸੀਂ ਆਪਦੀ ਜਾਨ ਦੇਣੀ ਆ? ਮੈਨੂੰ ਹੋਰ ਦੁਖੀ ਕਰਨਾ ਤੁਸੀਂ?
ਮੈਥੋਂ ਦੁੱਖ ਨਹੀਂ ਸਹਾਰਿਆ ਜਾਂਦਾ।
ਡੈਡੀ, ਆ ਤੁਸੀਂ ਕੀ ਕਰਨ ਲੱਗੇ ਸੀ? ਮੈਂ ਤਾਂ ਪਹਿਲਾਂ ਆਪਦਾ ਭਰਾ ਗਵਾ ਲਿਆ, ਹੁਣ ਤੁਸੀਂ ਵੀ। ਡੈਡੀ, ਐ ਕਿਉਂ ਕਰੀ ਜਾਂਦੇ ਹੋ?
ਪੁੱਤ ਗਵਾਇਆ ਪੁੱਤ।
ਫਿਰ ਸਾਨੂੰ ਕਿਉਂ ਜਿਉਂਦੇ ਜੀ ਮਾਰਦੇ ਹੋ ਤੁਸੀਂ? ਤੁਹਾਡੇ ਮਗਰੋਂ ਸਾਡਾ ਕੀ ਬਣੂਗਾ?
ਮੈਂ ਬਹੁਤ ਦੁਖੀ ਹਾਂ, ਮੈਂ ਤੈਨੂੰ ਤਾਂ ਸਾਰੀ ਰਾਤ ਨੀਂਦ
ਮੈਂ ਸੁਖੀ ਆ, ਮੈਂ ਸੁਖੀ ਆ ਜਿਹੜੀ ਦਿਨ ਰਾਤ ਤੜਫਦੀ ਆ।
ਮੈਥੋਂ ਝੱਲਿਆ ਨਹੀਂ ਜਾਂਦਾ।
ਤੁਹਾਡੇ ਤੋਂ ਬਿਨਾਂ ਮੇਰਾ ਹੈ ਹੀ ਕੌਣ ਆ?
ਚੱਲ ਕੋਈ ਨਾ, ਤੂੰ ਨਾ ਪਰੇਸ਼ਾਨ ਹੋ ਪੁੱਤ।
ਡੈਡੀ, ਤੁਹਾਡੇ ਮਰਨ ਨਾਲ ਨਾ ਮੇਰੀ ਜ਼ਿੰਦਗੀ ਸਵਰਨੀ ਲੱਗੀ ਹੈਗੀ, ਮੇਰੀ ਹੋਰ ਜ਼ਿੰਦਗੀ ਨਰਕ ਬਣ ਜੂਗੀ। ਜੇ ਇੰਨਾ ਹੀ ਆ, ਤੁਸੀਂ ਮੈਨੂੰ ਉਹ ਤੋਂ ਤਲਾਕ ਦਵਾ ਦਿਓ, ਘੱਟੋ ਘੱਟ ਮੈਂ ਉਹ ਤੋਂ ਅਲੱਗ ਰਹਿ ਕੇ ਖੁਸ਼ ਤਾਂ ਰਹਿ ਲੂੰਗੀ।
ਮੈਂ ਕਿਵੇਂ ਦਵਾ ਸਕਦਾ ਤਲਾਕ? ਤੈਨੂੰ
ਬਾਪੂ, ਤੁਸੀਂ ਆਹੀ ਕਰਨ ਲੱਗੇ ਸੀ। ਮੈਂ ਤਾਂ ਬਹੁਤ ਬੜੀ ਗਲਤੀ ਹੋ ਗਈ, ਮੈਂ ਮਾਫੀ ਮੰਗਣਾ ਹੈ ਬਾਪੂ ਤੁਹਾਡੇ ਤੋਂ ਹੀ।
ਨਾ ਪੁੱਤ, ਤੈਂ ਬਹੁਤ ਮੇਰੀ ਰੂਹ ਦੁਖੀ ਕਰੀ ਹੈ।
ਨਹੀਂ। ਬਹੁਤ ਗਲਤੀ ਹੋ ਗਈ ਬਾਪੂ ਜੀ, ਮੈਨੂੰ ਮਾਫ ਕਰ ਦਿਓ ਜੀ।
ਅਸੀਂ ਤਾਂ ਪਹਿਲਾਂ ਹੀ ਬਹੁਤ ਦੁਖੀ ਸੀਗੇ ਪੁੱਤ ਕੰਨੀਓਂ, ਹੁਣ ਤੈਨੂੰ ਪੁੱਤ ਬਣਾਇਆ।
ਬਾਪੂ, ਮੈਨੂੰ ਮਾਫ ਕਰ ਦਿਓ ਬਾਪੂ ਤੁਸੀਂ। ਮੈਨੂੰ ਮਾਫ ਕਰ ਦਿਓ ਬਾਪੂ, ਗਲਤੀ ਹੋ ਗਈ ਮੇਰੇ ਤੋਂ ਬਹੁਤ ਵੱਡੀ ਜੀ।
ਛੱਡ ਪੁੱਤ, ਛੱਡ।
ਨਹੀਂ ਬਾਪੂ ਜੀ, ਨਹੀਂ।
ਨਹੀਂ, ਤੂੰ ਫੇਰ।
ਮੈਂ ਹੁਣ ਚੰਗਾ ਪੁੱਤ ਬਣ ਕੇ ਦਿਖਾਊਂਗਾ ਬਾਪੂ ਤੁਹਾਨੂੰ।
ਕੋਈ ਨਾ ਪੁੱਤ, ਤੂੰ ਖੜਾ ਹੋ ਜਾ, ਖੜਾ ਹੋ ਜਾ।
ਮੈਂ ਨੇਹਾ ਨੂੰ ਵੀ ਬਹੁਤ ਖੁਸ਼ ਰੱਖੂੰਗਾ ਬਾਪੂ, ਹੁਣ ਨਹੀਂ ਕੋਈ ਉਲਾਂਭਾ ਆਊਗਾ ਜੀ ਮੇਰਾ।
ਚੱਲ ਦੇਖ ਲੈਂਦੇ ਆ ਫਿਰ, ਇੱਕ ਦਿਨ ਦੇਖਦੇ ਆ।
ਚੱਲ ਜਦੋਂ ਮਾਫੀ ਮੰਗ ਲਈ ਨਾ, ਇਹੋ ਜਿਹੀਆਂ ਗੱਲਾਂ ਤਾਂ ਇਹਨੇ ਵਿਚਾਰੇ ਨੇ ਪਹਿਲਾਂ ਕਦੇ ਨਹੀਂ ਕੀਤੀਆਂ।
ਉਹ ਬਾਪੂ ਮਾਫ ਕਰ ਦਿਓ ਸਾਨੂੰ ਇੱਕ ਵਾਰੀ।
ਪੁੱਤ, ਪਰ ਮੈਥੋਂ ਆਪਦੀ ਧੀ ਦਾ ਦੁੱਖ ਨਹੀਂ ਜੇ ਦੇਖਿਆ ਜਾਂਦਾ।
ਰੱਬ ਦਾ ਜੇ ਥੱਕ ਨਾ ਮਾਫ ਕਰੇ ਬਾਪੂ, ਤੁਸੀਂ ਮਾਫ ਕਰ ਦਿਓ ਜੀ ਮੈਨੂੰ।
ਕੋਈ ਨਾ, ਚੱਲ।
ਕੋਈ ਨਾ ਪੁੱਤ।
ਚਲੋ ਉਧਰ ਚਲੋ।
ਆ ਜਾਓ ਡੈਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਤੇ ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਕਿਹਦਾ ਕਰੈਕਟਰ ਸਭ ਤੋਂ ਜ਼ਿਆਦਾ ਸੋਹਣਾ ਸੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਆਉਂਦੀ ਰਹੇ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤੁਸੀਂ। Thank you.